ਦੋਸਤੋ, ਤੁਸੀਂ ਜੁੜੇ ਹੋ Ok Punjab TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਅੱਜ ਤੁਹਾਨੂੰ ਪਤਾ ਮਹਾਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਆ, ਉਹ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਇੱਥੇ ਸੰਗਤ ਹੈ ਜਿਹੜੀ ਦੂਰੋਂ ਦੂਰੋਂ ਨਤਮਸਤਕ ਹੋਣ ਲਈ ਆ ਰਹੀ ਆ। ਸੰਗਤ ਇੱਥੇ ਆਈ ਹੋਈ ਹੈਗੀ, ਆਪਣੇ ਨਾਲ ਚੰਦ ਸੰਗਤ ਦੇ ਵਿੱਚੋਂ ਮੌਜੂਦ ਹੈਗੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਹੋ ਜੀ? ਪਹਿਲਾਂ ਤਾਂ ਦੱਸੋ।
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੇ ਅੱਜ ਤੁਸੀਂ ਇੱਥੇ ਮੰਦਿਰ 'ਚ ਮੱਥਾ ਟੇਕਣ ਆਏ ਜੀ, ਕਿੱਦਾਂ ਦਾ ਮਹਿਸੂਸ ਹੋਇਆ ਜੀ ਆ ਕੇ?
ਦੇਖੋ ਜੀ, ਅੱਜ ਸ਼ਿਵਰਾਤਰੀ ਦਾ ਅਵਸਰ ਆ, ਉਹਦੇ ਵਿੱਚ ਪੂਰੇ ਵਿਸ਼ਵ ਦੇ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅਸੀਂ ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰਨ ਆਏ ਹਾਂ ਔਰ ਬਹੁਤ ਸ਼ਰਧਾ ਸੀਗੀ, ਬਰਨਾਲੇ ਤੋਂ ਸਪੈਸ਼ਲ ਭਦੌੜ ਇੱਥੇ ਪੱਥਰਾਂ ਵਾਲੇ ਮੰਦਿਰ ਦਰਸ਼ਨ ਕਰਨ ਆਏ ਹਾਂ।
ਅੱਛਾ, ਇਕੱਲੇ ਆਏ ਹੋ ਜੀ ਕਿ ਸੰਗਤ ਲੈ ਕੇ ਆਏ ਹੋ?
ਨਹੀਂ ਨਹੀਂ ਜੀ, ਸੰਗਤ ਵੀ ਹੈ ਸਾਡੇ ਨਾਲ, ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਮੱਖਣ ਸ਼ਰਮਾ ਜੀ, ਸਾਬਕਾ ਇੰਪਰੂਵਮੈਂਟ ਟਰਸਟ ਚੇਅਰਮੈਨ ਔਰ ਮਹੇਸ਼ ਕੁਮਾਰ ਲੋਟਾ ਜੀ ਔਰ ਸਾਡੇ ਭਾਬੀ ਜੀ ਦੀਪਿਕਾ ਜੀ, ਕੌਂਸਲਰ ਨੇ ਬਰਨਾਲੇ ਤੋਂ, ਉਹ ਸਾਰੇ ਨਾਲ ਆਏ ਆ ਜੀ।
ਜੀ ਜੀ, ਕਿੱਦਾਂ ਲੱਗਿਆ ਮੈਮ ਆ ਕੇ ਜੀ ਤੁਹਾਨੂੰ ਜੀ ਇੱਥੇ ਜੀ, ਕਿੱਦਾਂ ਦਾ ਤਜਰਬਾ ਰਿਹਾ?
ਮੈਂ ਦੀਪਿਕਾ ਸ਼ਰਮਾ ਜੀ, ਐਮਸੀ ਬਰਨਾਲਾ, ਤੇ ਮੈਨੂੰ ਬਹੁਤ ਅੱਛਾ ਲੱਗਿਆ ਭਦੌੜ। ਵੈਸੇ ਮੈਂ ਸ਼ੁਰੂ ਤੋਂ ਹੀ ਸ਼ਰਧਾ ਹੈ ਮੇਰੀ ਉਰੇ, ਆਂਦੇ ਜਾਂਦੇ ਰਹਿੰਦੇ ਆਂਗੇ ਸ਼ੁਰੂ ਤੋਂ ਹੀ, ਤੇ ਬਹੁਤ ਇਹ ਮੰਦਿਰ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਸ਼ਰਧਾ ਹੈ। ਬਹੁਤ ਅੱਛਾ ਲੱਗਿਆ।
ਕਦੋਂ ਤੋਂ ਜੁੜੇ ਹੋਏ ਹੋ ਜੀ ਮੰਦਿਰ ਦੇ?
ਮੈਂ ਕਾਫੀ 10-12 ਸਾਲ ਤੋਂ ਵੀ ਹੈਗੀ ਆ ਜੁੜੇ ਹੋਏ, ਉਦੋਂ ਤੋਂ। ਹੁਣ ਤਾਂ ਬਹੁਤ ਅੱਗੇ ਹੋ ਗਿਆ, ਅਸੀਂ ਕਾਫੀ ਦੇਰ ਤੋਂ ਆ ਰਹੇ ਹਾਂਗੇ ਉਰੇ। ਹਾਂਜੀ।
ਇੰਨੀ ਸ਼ਰਧਾ ਨਾਲ ਆਉਂਦੇ ਹੋ, ਸੁੱਖਣਾ ਵੀ ਪੂਰੀ ਹੋਈ ਹੋਊਗੀ ਜੀ?
ਹਾਂਜੀ, ਸਾਰੀ ਸੁੱਖਣਾ ਪੂਰੀ। ਇੱਥੇ ਬਾਬਾ ਜੀ ਨੇ ਜਿਹੜੇ ਸਾਡੇ ਬਰਨਾਲੇ ਤੋਂ, ਅਸੀਂ ਉਹਨਾਂ ਦੇ ਮਤਲਬ ਸੇਵਕ ਆਂ ਇੱਕ ਤਰ੍ਹਾਂ ਬਾਬਾ ਜੀ ਉਹ ਸਾਡੇ, ਉਹਨਾਂ ਦੇ ਨਾਲ ਅਸੀਂ ਜੁੜੇ ਹੋਏ ਹਾਂ। ਉਹੀ ਉਹਨਾਂ ਨੇ ਸਾਨੂੰ ਇੱਥੇ ਆਉਣ ਲਾਇਆ ਗਾ।
ਅੱਛਾ ਜੀ।
ਹਾਂਜੀ।
ਕਿੱਦਾਂ ਦਾ ਤਜਰਬਾ ਰਿਹਾ ਹੁਣ ਤੁਹਾਡਾ ਇੱਥੇ ਆਉਣਾ?
ਬਹੁਤ ਅੱਛਾ, ਬਹੁਤ ਅੱਛਾ ਤਜਰਬਾ ਰਿਹਾ ਇੱਥੇ।
ਪ੍ਰਬੰਧ ਕਿਵੇਂ ਦੇ?
ਪ੍ਰਬੰਧ ਬਹੁਤ ਅੱਛਾ ਪ੍ਰਬੰਧ ਹੈ, ਭੋਜਨ ਦਾ ਵੀ, ਵੈਸੇ ਵੀ ਸਾਫ ਸਫਾਈ ਦਾ ਵੀ, ਅੰਦਰ ਮੱਥਾ ਟੇਕਣ ਦਾ ਵੀ। ਬਹੁਤ ਸ਼ਰਧਾ ਨਾਲ ਸਾਰੇ ਪ੍ਰੇਮੀ ਸਾਰੇ ਸ਼ਰਧਾ ਨਾਲ ਮੱਥਾ ਟੇਕਦੇ ਆ ਸਭ ਲਈ।
ਅੱਛਾ ਜੀ।
ਦੇਖੋ, ਧਰਮ 'ਚ ਸਾਰੇ ਬੰਦੇ ਨੂੰ ਆਸਥਾ ਰੱਖਣੀ ਚਾਹੀਦੀ ਆ ਆਪਦੀ। ਨੌਜਵਾਨ ਪੀੜ੍ਹੀ ਆ ਜਿਹੜੀ ਸਨਾਤਨ ਧਰਮ ਨਾਲ ਜੁੜੀ ਹੋਈ ਹੈਗੀ। ਜੈ ਭੋਲੇ ਸ਼ੰਕਰ ਕੀ, ਜੈ ਸ਼ਿਵ ਸ਼ੰਕਰ।
ਬਾਅਦ ਤੁਹਾਨੂੰ ਦੱਸੀਏ ਵੀ ਸ਼ਿਵਰਾਤਰੀ ਦਾ ਜੋ ਤਿਉਹਾਰ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ ਜਲ ਚੜ੍ਹਨਾ ਜਿਹੜਾ ਸਟਾਰਟ ਹੋ ਜਾਂਦਾ 4 ਵਜੇ ਤੋਂ ਸਵੇਰ ਜਲ ਚੜ੍ਹਨਾ ਸਟਾਰਟ ਹੋ ਜਾਂਦਾ। ਉਸ ਤੋਂ ਪਹਿਲਾਂ ਬੀਤੀ ਰਾਤ ਤਰੌਸਤੀ ਮੇਲਾ ਮਨਾਇਆ ਜਾਂਦਾ। ਲੰਗਰ ਵੀ 2 ਦਿਨ ਲਗਾਤਾਰ ਲੰਗਰ ਚੱਲਦਾ ਹੈਗਾ ਜੀ ਇੱਥੇ। 12 ਮਹੀਨੇ ਲਗਾਤਾਰ ਤਰੌਸਤੀ ਮੇਲੇ ਲੱਗਦੇ ਹੈਗੇ ਜੀ ਤੇ ਦੋ ਮੁੱਖ ਸ਼ਿਵਰਾਤਰੀਆਂ ਲੱਗਦੀਆਂ, ਜਿਹਦੇ ਵਿੱਚੋਂ ਵੱਡੀ ਸ਼ਿਵਰਾਤਰੀ ਆਪਣੀ ਸ਼ਿਵਰਾਤਰੀ ਲੱਗਦੀ ਹੈ ਜੀ। ਤੇ ਸ਼ਰਧਾਲੂਆਂ ਦੀ ਗੱਲ ਕਰੀਏ ਆਪਾਂ, ਇਸ ਸ਼ਿਵਰਾਤਰੀ ਵਿੱਚ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਨੇ, ਜਿਵੇਂ ਕਿ ਪੰਜਾਬ ਤੋਂ ਸਾਰੇ ਹੀ ਆਉਂਦੇ ਨੇ, ਸਾਰੀਆਂ ਸਟੇਟਾਂ ਆਉਂਦੀਆਂ ਨੇ, ਹਿਮਾਚਲ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਵੀ ਸ਼ਰਧਾਲੂ ਵੱਧ ਚੜ੍ਹ ਕੇ ਉਤਸ਼ਾਹ ਨਾਲ ਆਉਂਦੇ ਨੇ।
ਕੀ ਆਈਆਂ ਸੰਗਤਾਂ ਦੇ ਲਈ ਤੁਹਾਡੇ ਵੱਲੋਂ ਕੀ ਉਪਰਾਲਾ ਕੀ ਕੀਤਾ ਗਿਆ?
ਹਾਂਜੀ, ਆਈਆਂ ਸੰਗਤਾਂ ਪਹਿਲਾਂ ਉਹਨਾਂ ਦੀ ਸਟਾਰਟਿੰਗ ਤੋਂ ਲੈ ਕੇ ਉਹਨਾਂ ਦੀ ਪਾਰਕਿੰਗ ਦੀ ਵਿਵਸਥਾ ਸਾਡੀ ਕਮੇਟੀ ਵੱਲੋਂ ਕਰੀ ਜਾਂਦੀ ਆ। ਉਸ ਤੋਂ ਬਾਅਦ ਉਹਨਾਂ ਦੇ ਲੰਗਰ ਦਾ ਪ੍ਰਬੰਧ, ਉਹਨਾਂ ਨੂੰ ਮੱਥਾ ਟਿਕਾਉਣ ਦਾ ਪ੍ਰਬੰਧ। ਜੇ ਕੋਈ ਸੰਗਤ ਦੂਰੋਂ ਆਉਂਦੀ ਆ ਤਾਂ ਅਸੀਂ ਉਹਨਾਂ ਨੂੰ, ਹੁਣ ਉਸਾਰੀ ਦਾ ਕੰਮ ਵੀ ਚੱਲ ਰਿਹਾ, ਹੁਣ ਉਸਾਰੀ ਦਾ ਕੰਮ ਵੀ ਚੱਲ ਰਿਹਾ ਹੈਗਾ ਤੇ ਪਹਿਲਾਂ ਵੀ ਸਾਡੇ ਕੋਲੇ ਕਮਰੇ ਹੈਗੇ ਆ ਤੇ ਰਹਿਣ ਦਾ ਵਿਵਸਥਾ ਵੀ ਸਾਡੇ ਕੋਲੇ ਹੁੰਦੀ ਹੈ।
ਗੱਲ ਕਰੀਏ ਕਾਵੜੀਆਂ ਦੀ, ਕਿੰਨੇ ਕੁ ਕਾਵੜੀਏ ਇੱਥੋਂ ਰਵਾਨਾ ਕੀਤੇ ਗਏ ਸੀ ਪਵਿੱਤਰ ਜਲ ਲੈਣ?
ਹਾਂਜੀ, ਇੱਥੋਂ ਦੋ ਗਰੁੱਪ ਜਾਂਦੇ ਹੁੰਦੇ ਹੈਗੇ ਜੀ। ਉਸ ਦੇ ਵਿੱਚ ਕਈ ਪਿੰਡਾਂ ਤੋਂ, ਨੇੜੇ ਤੇੜੇ ਪਿੰਡਾਂ ਤੋਂ ਵੀ ਕਾਵਟੀਏ ਨਾਲ ਸ਼ਮੂਲੀਅਤ ਲੈਂਦੇ ਹੈਗੇ। ਭਦੌੜ ਦੇ ਬਹੁਤ ਵੱਡੀ ਗਿਣਤੀ ਵਿੱਚ 200 ਤੋਂ 250 ਭਦੌੜ ਤੋਂ ਹੁੰਦੇ ਹੈਗੇ, 100 ਤੋਂ 150 ਆਸੇ-ਪਾਸੇ ਪਿੰਡਾਂ ਤੋਂ, 400 ਕਾਵਟੀਏ ਲਗਭਗ ਜਲ ਲੈ ਕੇ ਆਉਂਦੇ ਆ ਜੀ। ਇੱਕ ਜੱਥਾ ਜੋ ਆਉਂਦਾ ਸਵੇਰੇ ਜਲ ਚੜਾਉਂਦਾ ਹੈਗਾ, ਇੱਕ ਜੱਥਾ ਉਹ ਸ਼ਾਮ ਨੂੰ 7 ਵਜੇ ਦੇ ਕਰੀਬ ਆ ਕੇ ਜਲ ਚੜਾਏਗਾ ਜੀ।
ਨੌਜਵਾਨ ਪੀੜ੍ਹੀ ਜੀ ਅੱਜ ਦੀ ਸਨਾਤਨ ਤੋਂ ਬਹੁਤ ਪਾਸੇ ਹੋ ਰਹੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਨੌਜਵਾਨ ਪੀੜ੍ਹੀ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ, ਦੇਖੋ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਆ ਜੀ। ਅਸੀਂ ਚਾਹੁੰਦੇ ਹਾਂ ਕਿ ਵੀ ਸੋਸ਼ਲ ਮੀਡੀਆ ਹੀ ਇਹ ਗੱਲ ਪਹੁੰਚਾਵੇ ਵੀ ਸਨਾਤਨ ਨਾਲ ਜੁੜੀਆਂ ਆਪਣੇ ਜੋ ਲਾਅ ਆਗੇ, ਕਾਨੂੰਨ ਆਗੇ, ਉਹ ਵੀ ਸਨਾਤਨ ਚੋਂ ਹੀ ਨਿਕਲੇ ਹੋਏ ਆਗੇ। ਉਹਦੇ ਵਿੱਚ ਵੀ ਇਹੀ ਦੱਸਿਆ ਜਾਂਦਾ ਕਿਵੇਂ ਰਹਿਣਾਗਾ, ਕਿਵੇਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਉਹੀ ਸਨਾਤਨ ਸਿਖਾਉਂਦਾ ਗਾ ਜੀ, ਵੀ ਸਭ ਨਾਲ ਕਿਵੇਂ ਰਹਿਣਾਗਾ, ਸਭ ਨਾਲ ਕਿਵੇਂ ਵਿਵਹਾਰ ਕਰਨਾਗਾ। ਇਸ ਲਈ ਅਸੀਂ ਚਾਹੁੰਦੇ ਹਾਂਗੇ ਵੀ ਆਪਦੇ ਮਾਪਿਓ ਆ ਜਿਹੜੇ, ਉਹ ਆਪਦੇ ਬੱਚਿਆਂ ਨੂੰ ਸਨਾਤਨ ਧਰਮ ਨਾਲ ਜੋੜਨ, ਦੱਸਣ ਉਹਨਾਂ ਨੂੰ ਵੀ ਇਹ ਬਹੁਤ ਹੀ ਪੁਰਾਣਾ ਧਰਮ ਹੈਗਾ ਤੇ ਇਸ ਨਾਲ ਜੁੜ ਕੇ ਇਸ ਵਿੱਚੋਂ ਸਿੱਖਿਆ ਲੈਣ।